ਜੋ ਪਿਛਲੇ ਦਿਨੀਂ ਸਾਰੇ ਪੰਜਾਬ ਦੇ ਲੋਕਾਂ ਨੇ ਸੁਣਿਆ ਸਿਸੋਦੀਆ ਦਾ ਇੱਕ ਕਲਿੱਪ, ਜਿਸ ਵਿੱਚ ਉਹ ਆਪਣੇ ਵਰਕਰਾਂ ਨੂੰ ਉਕਸਾ ਰਿਹਾ ਵਾ, ਸਾਮ, ਦਾਮ, ਦੰਡ, ਭੇਦ, ਝੂਠ, ਸੱਚ, ਲੜਾਈ ਝਗੜੇ, ਜੋ ਮਰਜ਼ੀ ਕਰੋ, ਇਲੈਕਸ਼ਨ ਜਿੱਤਣੀ ਆ। ਉਸ ਦੀ ਗੰਭੀਰਤਾ ਨੂੰ ਦੇਖਦੇ ਹੋਏ, ਉਸ ਕਲਿੱਪ ਦੀ ਗੰਭੀਰਤਾ ਨੂੰ ਦੇਖਦੇ ਹੋਏ, ਪੰਜਾਬ ਦੇ ਹਾਲਾਤ ਜੋ ਪਹਿਲਾਂ ਹੀ ਨਾ ਸਾਜ਼ਗਾਰ ਨੇ, ਹੋਰ ਵਿਗੜਦੇ ਦਿਖ ਰਹੇ ਨੇ, ਜਿਸ ਕਰਕੇ ਅਸੀਂ ਅੱਜ ਉਸ ਸ਼ਖਸ ਦਾ, ਉਹ ਜਿਹੜਾ ਦੋਸ਼ੀ ਆ ਸਾਡਾ ਪੰਜਾਬੀਆਂ ਦਾ, ਉਹਦਾ ਪੁਤਲਾ ਫੂਕਿਆ ਔਰ ਪੰਜਾਬੀਆਂ ਨੇ ਇਸ ਨੂੰ ਚੈਲੰਜ ਲਿਆ। ਇਹ ਬਹੁਤ ਵੱਡਾ ਸਾਡੇ ਲਈ ਚੈਲੰਜ ਆ। ਅਸੀਂ ਪਹਿਲਾਂ ਬਹੁਤ ਵੱਡਾ ਸੰਤਾਪ ਭੋਗ ਚੁੱਕੇ ਹਾਂ। ਮਰਨ ਵਾਲਾ ਸਿੱਖ ਹੋਵੇ, ਮਰਨ ਵਾਲਾ ਹਿੰਦੂ ਹੋਵੇ, ਹੈ ਪੰਜਾਬੀ। ਕੱਲ੍ਹ ਨੂੰ ਝਗੜੇ ਹੋਣਗੇ, ਮਰਨ ਵਾਲਾ ਕਾਂਗਰਸੀ ਹੋਵੇ, ਮਰਨ ਵਾਲਾ ਅਕਾਲੀ ਹੋਵੇ, ਮਰਨ ਵਾਲਾ ਆਪ ਦਾ ਹੋਵੇ, ਹੋਣਗੇ ਪੰਜਾਬੀ। ਇਹ ਦਿੱਲੀ ਵਾਲਿਆਂ ਨੇ ਝੋਲੇ ਚੱਕਣੇ ਆ ਤੇ ਦਿੱਲੀ ਜਾ ਵੜਨਾ। ਇਹ ਪੰਜਾਬੀਆਂ ਨੂੰ ਉਕਸਾ ਰਹੇ ਨੇ ਲੜਨ ਵਾਸਤੇ, ਮਰਨ ਵਾਸਤੇ, ਜੋ ਸਾਨੂੰ ਬਰਦਾਸ਼ਤ ਨਹੀਂ, ਸਾਨੂੰ ਮਨਜ਼ੂਰ ਨਹੀਂ। ਅਸੀਂ ਅੱਜ ਇਹਦਾ ਪੁਤਲਾ ਫੂਕ ਕੇ ਇਹਨੂੰ ਸੰਕੇਤ ਦਿੱਤਾ ਆਮ ਆਦਮੀ ਪਾਰਟੀ ਨੂੰ ਔਰ ਨਾਲ ਪੰਜਾਬ ਦੇ ਲੋਕਾਂ ਨੂੰ ਇੱਕ ਵੰਗਾਰ ਆ ਵੀ ਜੇ ਅੱਜ ਵੀ ਸੁਚੇਤ ਨਾ ਹੋਏ, ਜਿਹੜੇ ਸਾਮ, ਦਾਮ, ਦੰਡ, ਭੇਦ ਵਾਲੀ ਗੱਲ ਆ, ਜਿਹੜੀ ਭੇਦ ਵਿੱਚੋਂ ਆਪਾਂ ਕੱਢੀਏ ਜੇ, ਤੇ ਜਿਹੜਾ ਇਹਨਾਂ ਦੇ ਆਉਣ ਤੋਂ ਚੌਦਾਂ ਦੇ ਵਿੱਚ ਆਉਣ ਤੋਂ ਬਾਅਦ ਨਾ ਤਾਂ ਅਸੀਂ ਲਾਲਚ ਵਿੱਚ ਆਏ, ਲਾਲਚ ਵਿੱਚ ਵੀ ਚਲੋ ਆ ਗਏ ਕਹਿ ਸਕਦੇ ਹਾਂ, ਹੁਣ ਤਾਂ ਸਾਹਮਣੇ ਆ ਹੈ ਨਾ। ਸਾਮ ਦੇ ਵਿੱਚ ਮਤਲਬ ਲਾਲਚ ਦਿੱਤਾ ਗਿਆ, ਦਾਮ ਸਾਡਾ ਮੁੱਲ ਪਾਇਆ ਗਿਆ, ਸਾਨੂੰ ਉਕਸਾਇਆ ਗਿਆ। ਹੁਣ ਸਾਡੇ ਤੇ ਤੀਜਾ ਜਿਹੜਾ ਇਹਨਾਂ ਦਾ ਚੌਥਾ ਐਕਸ਼ਨ ਸੀਗਾ, ਉਹ ਬੇਅਦਬੀਆਂ ਕਰਕੇ ਇਹਨਾਂ ਨੇ ਕੀਤਾ। ਹੁਣ ਉਹਨਾਂ ਸਾਰਿਆਂ ਤੋਂ ਬਾਅਦ ਹੁਣ ਸਾਨੂੰ ਲੜਾ ਕੇ ਮਰਵਾਉਣਾ ਚਾਹੁੰਦੇ ਨੇ, ਸਾਨੂੰ ਆਪਸ ਵਿੱਚ ਹੀ ਭਾਈਚਾਰਕ ਸਾਂਝ ਸਾਡੀ ਖਤਮ ਕਰਨਾ ਚਾਹੁੰਦੇ ਨੇ, ਜੋ ਸਾਨੂੰ ਕਾਬਲੇ ਬਰਦਾਸ਼ਤ ਨਹੀਂ, ਜਿਹਦੇ ਖਿਲਾਫ ਅਸੀਂ ਅੱਜ ਪ੍ਰੋਟੈਸਟ ਕੀਤਾ। ਔਰ ਮੈਂ ਸਮੁੱਚੇ ਪੰਜਾਬੀਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਹੁਣ ਅੱਜ ਦੇਖੋ ਬਹੁਤੇ ਲੋਕ ਨਹੀਂ ਆਏ, ਮੈਨੂੰ ਇਸ ਗੱਲ ਦਾ ਅਫਸੋਸ ਆ, ਆਉਣਾ ਚਾਹੀਦਾ ਸੀ ਸਾਰਿਆਂ ਨੂੰ। ਬਹੁਤ ਵੱਡੀ ਗੱਲ ਆ, ਛੋਟੀ ਗੱਲ ਨਹੀਂ। ਇਹ ਗੱਲ ਜਿਹੜੀ ਉਹਨੇ ਕਹੀ ਆ ਨਾ, ਛੋਟੀ ਗੱਲ ਨਹੀਂ। ਇਹਨੂੰ ਤੁਸੀਂ ਜੇ ਲਾਈਟ ਲੈਂਦੇ ਹੋ ਤਾਂ ਇਹਦਾ ਮਤਲਬ ਤੁਸੀਂ ਨਾ ਸਮਝੋ। ਦੁਕਾਨਾਂ ਖੋਲ੍ਹ ਕੇ ਬੈਠੋ, ਕਾਰੋਬਾਰ ਕਰੋ, ਪਰ ਉਹ ਤੋਂ ਜ਼ਰੂਰੀ ਆ ਆਪਣੇ ਪੁੱਤ ਬਚਾਉਣੇ, ਆਪਣਾ ਭਵਿੱਖ ਬਚਾਉਣਾ, ਆਪਣੇ ਬੱਚੇ ਬਚਾਉਣੇ। ਤੇ ਜਿਹੜੀ ਉਹਨਾਂ ਦੀ ਚਾਲ ਆ ਲੜਾ ਕੇ ਪੁੱਤ ਮਰਵਾਉਣ ਦੀ, ਤੇ ਜੇ ਅਸੀਂ ਦੁਕਾਨਾਂ ਤੇ ਬੈਠਾਂਗੇ, ਅਸੀਂ ਕਾਰੋਬਾਰ 'ਤੇ ਜਾਵਾਂਗੇ, ਅਸੀਂ ਕਾਰਖਾਨੇ ਖੋਲ੍ਹਾਂਗੇ, ਅਸੀਂ ਐਸੇ ਪ੍ਰੋਟੈਸਟਾਂ ਵਿੱਚ ਨਹੀਂ ਆਵਾਂਗੇ, ਤਾਂ ਮਤਲਬ ਅਸੀਂ ਆਪਣੇ ਪੁੱਤ ਮਰਵਾਉਣ ਵਾਸਤੇ ਤਿਆਰ ਬੈਠੇ ਹਾਂ।
ਸੋ ਇਸ ਕਰਕੇ ਪੰਜਾਬੀਆਂ ਨੂੰ ਇੱਕ ਬਹੁਤ ਵੱਡੀ ਵੰਗਾਰ ਆ, ਬਹੁਤ ਵੱਡੀ ਚੁਣੌਤੀ ਆ। ਅੱਜ ਇਹ ਸਮਾਂ ਨਹੀਂ ਅਵੇਸਲੇ ਹੋਣ ਦਾ, ਅੱਜ ਇਹ ਸਮਾਂ ਨਹੀਂ ਚੱਲ ਹੋਊ ਵਾਲੀ ਗੱਲ ਕਰਨ ਦਾ। ਅੱਜ ਬਹੁਤ ਜ਼ਿਆਦਾ ਐਕਸ਼ਨ ਦੀ ਲੋੜ ਆ। ਅੱਜ ਇਕੱਲੇ ਇਕੱਲੇ ਪੰਜਾਬੀ ਨੂੰ ਇਹਦੇ ਤੇ ਰਿਐਕਟ ਕਰਨਾ ਚਾਹੀਦਾ। ਇਕੱਲਾ ਇਕੱਲਾ ਪੰਜਾਬੀ ਬਾਹਰ ਨਿਕਲੇ, ਸੜਕ ਤੇ ਆਵੇ ਤੇ ਇਹ ਜਿਹੜਾ ਉਹਨੇ ਕਹੀ ਆ ਗੱਲ, ਇਹ ਪਤਾ ਨਹੀਂ ਕਿੰਨੀ ਵਾਰੀ ਕਹਿ ਚੁੱਕਿਆ ਹੋਣਾ ਹੁਣ ਤੱਕ। ਇਹ ਤਾਂ ਇੱਕ ਆ ਗਈ ਨਾ ਬਾਹਰ ਕਲਿੱਪ, ਪਤਾ ਨਹੀਂ ਆਪਣੇ ਐਮ ਐਲ ਏ ਨੂੰ ਕੀ ਕਿਹਾ ਹੋਊ, ਆਪਣੇ ਕੌਂਸਲਰਾਂ ਨੂੰ ਕੀ ਕਿਹਾ ਹੋਊ, ਆਪਣੇ ਹੋਰ ਵਰਕਰਾਂ ਨੂੰ ਕੀ ਕਿਹਾ ਹੋਊ, ਕਿੰਨੀ ਕੁ ਜ਼ਹਿਰ ਵੰਡ ਚੁੱਕਿਆ, ਜਿੰਨੀ ਕੁ ਜ਼ਹਿਰ ਭਰ ਚੁੱਕਿਆ ਉਹਨਾਂ 'ਚ। ਸੋ ਇਹ ਬਹੁਤ ਜ਼ਿਆਦਾ ਘਾਤਕ ਆ, ਇਸ ਕਰਕੇ ਅਸੀਂ ਅੱਜ ਉਹਦਾ ਪੁਤਲਾ ਫੂਕਿਆ। ਤੇ ਮੈਂ ਫਿਰ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਹੁਣ ਇਹ ਜਿਹੜੀਆਂ ਗੱਲਾਂ ਨੇ, ਇਹ ਅਵੇਸਲੇਪਨ ਦੇ ਵਿੱਚ ਹੋਊ ਚਲ ਚੱਲ ਹੋਊ ਵਾਲੀ ਗੱਲ ਨਹੀਂ ਹੈਗੀ, ਇਹਦੇ ਤੇ ਗੰਭੀਰਤਾ ਹੋਊ।
ਸਰ, ਜਿਹੜਾ ਤੁਸੀਂ ਕਲਿੱਪ ਦਾ ਜ਼ਿਕਰ ਕੀਤਾ, ਉਹ ਤੇ ਮਾੜਾ ਚਾਨਣਾ ਪਾਉਂਗੇ? ਐਸੀ ਕਿਹੜੀ ਗੱਲ ਕਹੀ ਹੈ ਵਿੱਚ, ਕੀ ਕਿਹਾ ਕੁਛ ਉਹਨੇ, ਕੁਛ ਦੱਸੋਗੇ ਕੁਛ?
ਕਲਿੱਪ ਸਾਰੇ ਪੰਜਾਬ ਨੇ ਸੁਣੀ ਆ, ਤੁਸੀਂ ਨਹੀਂ ਸੁਣੀ?
ਜੀ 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 ਜੀ।
ਉਹਨੇ ਕਿਹਾ ਸਾਮ ਦਾਮ ਦੰਡ ਭੇਦ,
ਜੀ,
ਲੜਾਈ ਝਗੜਾ,
ਝੂਠ ਸੱਚ, ਲੜਾਈ ਝਗੜਾ ਜੋ ਕਰਨਾ ਪਵੇ ਉਹ ਕਰੋ, ਪਰ ਸਤਾਈ ਜਿੱਤ ਕੇ ਦਿਓ।
ਜੀ ਜੀ।
ਆਹ ਉਹਨੇ ਕਿਹਾ।
Thank
ਮਕਸਦ ਦੇਖੋ, ਅੱਗੇ ਉਹਨਾਂ ਨੇ ਲੁੱਟਿਆ ਪੰਜਾਬ ਨੂੰ, ਅੱਜ ਤੱਕ ਸਾਡੇ ਸਾਡੇ ਸੂਬੇ ਦੇ ਪੈਸੇ ਨਾਲ ਆਪਣੇ ਹਿੰਦੁਸਤਾਨ ਦੇ ਵਿੱਚ ਇਸ਼ਤਿਹਾਰਬਾਜ਼ੀ ਦਿੱਤੀ। ਸਾਡਾ ਸਾਡਾ ਆਪਣਾ ਨਲਾਇਕ ਆ, ਦੋਸ਼ ਦੂਜੇ ਨੂੰ ਤਾਂ ਤਾਂ ਦਈਏ ਨਾ, ਸਾਡਾ ਆਪਣਾ ਨਲਾਇਕ ਆ।
ਜੀ
ਇਹ ਭਗਵੰਤ ਮਾਨ ਦੀ ਸਾਰੀ ਗਲਤੀ ਆ ਜੋ ਕੁਝ ਹੋ ਰਿਹਾ।
ਜੀ।
ਇਹ ਉੱਥੇ ਬੈਠ ਕੇ ਦੰਦ ਕੱਢੀ ਜਾਂਦੇ ਆ। ਇਹਨਾਂ ਨੂੰ ਤਾਂ ਪੰਜਾਂ ਪੰਜਾਬੀਆਂ ਦੀ ਕੀ ਹੈ, ਹੈ ਨਾ, ਪੰਜਾਬੀਅਤ ਕੀ ਆ, ਸਾਡੀ ਬੈਕਗਰਾਉਂਡ ਕੀ ਆ, ਸਾਡਾ ਇਤਿਹਾਸ ਕੀ ਆ, ਇਹਨਾਂ ਨੂੰ ਤਾਂ ਪਤਾ।
ਕੀ ਹੈ? ਜੀ
ਉਹਨੂੰ ਤਾਂ ਨਹੀਂ ਪਤਾ ਦਿੱਲੀ ਵਾਲੇ ਨੂੰ।
ਜੀ।
ਇਹ ਉਹਨੂੰ ਟੋਕਦੇ ਕਿਉਂ ਨਹੀਂ, ਇਹਨੂੰ ਭਜਾਉਂਦੇ ਕਿਉਂ ਨਹੀਂ? ਛਿੱਤਰ ਤਾਂ ਇਹਨਾਂ ਨੂੰ ਲਾਉਣਾ ਚਾਹੀਦਾ ਆਪ ਵਾਲਿਆਂ ਨੂੰ ਵੀ ਤੂੰ ਸਾਨੂੰ ਲੜਾਉਣ ਮਰਵਾਉਣ ਆਇਆ, ਅਸੀਂ ਤਾਂ ਲਾਵਾਂਗੇ ਹੀ।
ਜੀ।
ਇਹਨਾਂ ਨੂੰ ਖੁਦ ਛਿੱਤਰ ਲਾਉਣਾ ਚਾਹੀਦਾ। ਮੈਂ ਇੱਕ ਆਮ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹਨਾਂ ਦੇ ਮਾਪਿਆਂ ਨੂੰ ਵੀ ਬੇਨਤੀ ਕਰਦਾ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਜਿਹੜੇ ਵਲੰਟੀਅਰ ਨੇ, ਉਹਨਾਂ ਦੇ ਮਾਪਿਆਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਪੁੱਤ ਮਰਵਾਉਣ ਲੱਗਿਆ ਹੋਇਆ ਇਹ, ਇਹਨੇ ਝੋਲਾ ਚੁੱਕਣਾ ਚਲੇ ਜਾਣਾ, ਤੁਹਾਡੇ ਪੁੱਤ ਮਰਵਾਉਣ ਲੱਗਿਆ, ਸੁਚੇਤ ਹੋ ਜਾਓ ਤੁਸੀਂ ਵੀ, ਸਮਝੋ, ਆਪਣੇ ਬੱਚਿਆਂ ਨੂੰ ਮੋੜੋ, ਇਹ ਜਿਹੀ ਮੀਟਿੰਗਾਂ ਵਿੱਚ ਨਾ ਜਾਣ ਤੇ ਇਹਨਾਂ ਦੇ ਮਗਰ ਨਾ ਲੱਗਣ।
ਜੀ। ਠੀਕ ਹੈ, thank you.
Aam Aadmi Party ਦਾ ਪ੍ਰਧਾਨ ਹੇਠਾਂ ਕੁਰਸੀ ਤੇ ਬੈਠਾ ਦੰਦ ਕੱਢ ਰਿਹਾ ਸੀ ਜਦੋਂ ਇਹ ਸ਼ਬਦ ਕਹੇ ਜਾ ਰਹੇ ਸੀ ਮਨੀਸ਼ ਸਿਸੋਦੀਆ ਵੱਲੋਂ, ਸਾਮ ਦਾਮ ਦੰਦ ਭੇਦ ਜੋ ਵੀ ਆ, ਲੜਾਈ ਝਗੜਾ ਸੱਚ ਝੂਠ, ਵੀ ਅਸੀਂ ਹਰ ਹੀਲੇ ਸਤਾਈ ਦੇ ਵਿੱਚ ਸੱਤਾ ਤੇ ਕਾਬਜ਼ ਹੋਣ ਲਈ ਇਹ ਸਾਰਾ ਕੁਝ ਕਰਾਂਗੇ। ਸੋ ਉੱਥੋਂ ਸਾਬਤ ਹੁੰਦਾ ਵੀ ਪੰਜਾਬ ਦੇ ਵਿੱਚ ਮਤਲਬ ਕਿ ਭਗਵੰਤ ਮਾਨ ਨੇ ਬਹੁਤ ਵੱਡਾ ਧੋਖਾ, ਬਹੁਤ ਧਰੋਹ ਕਮਾਇਆ ਪੰਜਾਬੀਆਂ ਨਾਲ। ਪੰਜਾਬੀਆਂ ਨੇ ਇਹਨੂੰ ਚੁਣਿਆ ਸੀ, ਇਹਨੇ ਉਹਨਾਂ ਦੇ ਪੈਰਾਂ 'ਚ ਸਾਰੀ ਸਰਕਾਰ ਰੱਖਤੀ। ਜੋ ਲੈਂਡ ਪੂਲਿੰਗ ਦੀ ਜਿਹੜੀ ਪਾਲਿਸੀ ਆ, ਉਹ ਵੀ ਦਿੱਲੀ ਵਾਲਿਆਂ ਨੇ ਬਣਾਈ ਸੀ, ਜਿਹਦੀ ਉਹਨਾਂ ਦਿੱਲੀ ਵਾਲਿਆਂ ਨੂੰ ਮੂੰਹ ਦੀ ਖਾਣੀ ਪਈ, ਜਿਹਦੇ 'ਚ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਸੰਘਰਸ਼ ਕਰਕੇ ਉਸ ਪਾਲਿਸੀ ਨੂੰ ਵਾਪਸ ਕਰਾਇਆ। ਇਹਦਾ ਸਾਰਾ ਸ਼੍ਰੇਅ ਜਿਹੜਾ, ਇਹਦਾ ਸਾਰਾ ਕ੍ਰੈਡਿਟ ਹੈ, ਜਿਹੜੀ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਈ ਹੈ, ਇਹ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਜਾਂਦਾ, ਜਿਸ ਕਰਕੇ ਅਸੀਂ ਆਉਣ ਵਾਲੀ ਇੱਕ ਸਤੰਬਰ ਨੂੰ ਅਸੀਂ ਇਕੱਤੀ ਅਗਸਤ ਨੂੰ ਪਹਿਲਾਂ ਅਰਦਾਸ ਕਰਨੀ ਆ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਰੀ ਲੀਡਰਸ਼ਿਪ ਨੇ, ਤੇ ਇੱਕ ਸਤੰਬਰ ਨੂੰ ਪ੍ਰਧਾਨ ਸਾਹਿਬ ਦੇ ਹੁਕਮ ਨਾਲ ਫਤਿਹ ਰੈਲੀ ਰੱਖੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜੋ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾ ਕੇ ਜੋ ਪੰਜਾਬੀਆਂ ਦੀ ਫਤਿਹ ਹੋਈ ਹੈ, ਇਹ ਫਤਿਹ ਰੈਲੀ ਦੇ ਵਿੱਚ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ ਵੀ ਦੇਖੋ, ਹੁਣ ਤਾਂ ਤੁਹਾਨੂੰ ਸਮਝਣ ਦੀ ਲੋੜ ਆ ਵੀ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦੀ ਹੈ, ਹੋਰ ਕੋਈ ਪਾਰਟੀ ਪੰਜਾਬ ਲਈ ਸੁਹਿਰਦ ਨਹੀਂ ਹੈਗੀ। ਔਰ ਤੁਸੀਂ ਪੰਜਾਬੀਓ ਜਾਗੋ, ਹੁਣ ਤੁਸੀਂ ਵੱਧ ਚੜ੍ਹ ਕੇ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਕਾਰਜ ਹੁੰਦੇ ਆ, ਜਿੰਨੇ ਆਪਣਾ ਰੈਲੀਆਂ ਹੁੰਦੀਆਂ ਜਾਂ ਜਿੰਨੇ ਸਮਾਗਮ ਹੁੰਦੇ ਆ, ਵੱਧ ਚੜ੍ਹ ਕੇ ਆਪਣੀ ਮਾਂ ਪਾਰਟੀ।
ਉਹਨਾਂ ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਪ੍ਰਦਰਸ਼ਨ ਪੁਤਲਾ ਫੂਕਿਆ ਗਿਆ, ਕੀ ਹੈ ਜੀ ਮਸਲਾ?
ਸਾਡੇ ਜ਼ਿਲ੍ਹਾ ਪ੍ਰਧਾਨ ਜੀ ਭਿੰਦਾ ਜੀ ਵੱਲੋਂ ਇੱਕ ਸਾਨੂੰ ਹੁਕਮ ਜਾਰੀ ਹੋਇਆ ਸੀ, ਜਿਸ ਵਿੱਚ ਸਿਸੋਦੀਆ ਵੱਲੋਂ ਕੁਝ ਦਿਨ ਪਹਿਲਾਂ ਜਿਹੜਾ ਇੱਕ ਗਲਤ ਲੋਕਾਂ ਨੂੰ ਬਿਆਨਬਾਜ਼ੀ ਕੀਤੀ, ਉਹਦੇ ਸੰਬੰਧ ਵਿੱਚ ਅੱਜ ਡੀਸੀ ਦਫ਼ਤਰ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਵੱਲੋਂ ਸਿਸੋਦੀਆ ਦਾ ਪੁਤਲਾ ਸਾੜਿਆ ਗਿਆ, ਜਿਹੜਾ ਸਿਸੋਦੀਆ ਨੇ ਇੱਕ ਪ੍ਰੈਸ ਕੌਂਫਰੰਸ ਵਿੱਚ ਲੋਕਾਂ ਨੂੰ ਸੰਬੋਧਿਤ ਕਰਦੇ ਕਹਿ ਰਿਹਾ ਵਾ ਕਿ ਆਪਾਂ ਨੂੰ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬਣਾਉਣ ਲਈ ਚਾਹੇ ਝੂਠ ਬੋਲੀਏ, ਚਾਹੇ ਸੱਚ ਬੋਲੀਏ, ਚਾਹੇ ਝੂਠੇ ਪਰਚੇ ਕਰਾਈਏ ਲੋਕਾਂ 'ਤੇ, ਅਤੇ ਆਪਾਂ ਸਰਕਾਰ ਬਣਾਉਣੀ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵਾਂ ਸਿਸੋਦੀਆ ਸਾਹਿਬ, ਜਿਵੇਂ ਦਿੱਲੀ 'ਚੋਂ ਤੁਹਾਨੂੰ ਲੋਕਾਂ ਨੇ ਬਾਹਰ ਕੱਢਿਆ ਸੀ, ਹੁਣ ਸਤਾਈ 'ਚ ਪੰਜਾਬ ਵਾਲਿਆਂ ਨੇ ਵੀ ਬਾਹਰ ਕੱਢਣਾ ਤੁਹਾਨੂੰ। ਤੁਸੀਂ ਚਾਹੇ ਝੂਠ ਬੁਲਾਓ, ਚਾਹੇ ਪੈਸੇ ਵੰਡੋ, ਚਾਹੇ ਪਰਚੇ ਦਰਜ ਕਰਾਓ, ਲੋਕਾਂ ਹੁਣ ਤੁਹਾਡੀ ਰਣਨੀਤੀ ਸਮਝ ਗਏ ਆ ਅਤੇ ਤੁਹਾਨੂੰ ਇੱਕ ਵੋਟ ਨਹੀਂ ਪੈਣੀ। ਅਤੇ ਅੱਜ ਜਿਹੜਾ ਪੁਤਲਾ ਸਾੜਿਆ ਗਿਆ, ਆਹੀ ਸੰਬੰਧ ਵਿੱਚ ਸਿਸੋਦੀਆ ਸਾਹਿਬ ਦਾ ਪੁਤਲਾ ਸਾੜਿਆ ਗਿਆ। ਅਤੇ ਮੈਂ ਭਗਵੰਤ ਮਾਨ ਜੀ ਨੂੰ ਵੀ ਕਹਿਣਾ ਚਾਹੁੰਦਾ ਵਾਂ ਕਿ ਇਹੋ ਜਿਹੇ ਲੀਡਰਾਂ ਦੇ ਪਿੱਛੇ ਲੱਗ ਕੇ ਤੁਸੀਂ ਪੰਜਾਬ ਨੂੰ ਬਰਬਾਦ ਕਰ ਰਹੇ ਹੋ। ਤੁਸੀਂ ਪੰਜਾਬੀ ਹੋ ਕੇ ਤੁਸੀਂ ਵੀ ਥੋੜ੍ਹੀ ਸ਼ਰਮ ਕਰੋ।
ਅੱਛਾ, ਇਹ ਅਕਾਲੀ ਦਲ ਬਾਹਰ ਨਿਕਲਿਆ ਫਿਰ?
ਅਕਾਲੀ ਦਲ ਦਾ ਸਾਰਾ ਇਕੱਠ ਸੀ, ਅਸੀਂ ਵਾਰਡ ਨੰਬਰ ਬਹੱਤਰ 'ਚ ਵੀ ਇੱਕ ਵੱਡਾ ਇਕੱਠ ਲੈ ਕੇ ਪਹੁੰਚੇ ਧਰਨੇ 'ਚ।
ਇਸ ਜਿਹੜੀ ਸਰਕਾਰ ਦੇ ਖਿਲਾਫ ਜੋ ਅੱਜ ਮੈਮੋਰੈਂਡਮ ਤੇ ਜਿਹੜਾ ਪੁਤਲਾ ਫੂਕਣ ਦਾ ਜਿਹੜਾ ਪ੍ਰੋਗਰਾਮ ਸੀ, ਜੋ ਇਸ ਸਰਕਾਰ ਦੇ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਜਿਹੜਾ ਮੁੱਖ ਮੰਤਰੀ ਆ ਉਹਦਾ ਕੀ ਪ੍ਰੋਟੋਕੋਲ ਹੁੰਦਾ ਤੇ ਕੀ ਸਾਹਮਣੇ ਬਹਿ ਕੇ ਉਹਦੇ ਸਾਹਮਣੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ, ਜੋ ਕਿ ਇੱਕ ਭੜਕਾਊ ਭਾਸ਼ਣ ਸਮਾਜ ਦੇ ਵਿੱਚ ਜੋ ਇੱਕ ਦੂਜੇ ਨੂੰ ਪਾੜਨ ਦੀ ਔਰ ਮਾਰਨ ਦੀ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ, ਇਲੈਕਸ਼ਨਾਂ ਦੇ ਵਿੱਚ ਪਹਿਲੇ ਤਿਆਰੀਆਂ ਇਹੋ ਜਿਹੀਆਂ ਕੱਸੀਆਂ ਜਾ ਰਹੀਆਂ। ਸੋ ਇਹੋ ਜਿਹੀ ਸਰਕਾਰ ਨੂੰ ਬਰਖਾਸਤ ਕਰ ਦੇਣਾ ਚਾਹੀਦਾ, ਇਹੋ ਜਿਹੇ ਬੰਦੇ ਨੂੰ ਪੰਜਾਬ ਦੇ ਵਿੱਚ ਐਂਟਰੀ ਉਹਨਾਂ ਦੀ ਬੰਦ ਕਰ ਦੇਣੀ ਚਾਹੀਦੀ। ਮੁੱਖ ਮੰਤਰੀ ਸਾਹਮਣੇ ਮੂਰਖ ਦਰਸ਼ਕ ਬਣ ਕੇ ਬੈਠਾ, ਜਿਹੜਾ ਸੁਣ ਰਿਹਾ ਔਰ ਉਹਦੀ ਜਿਹੜੀ ਆ ਹਾ- ਹਾਮੀ ਭਰ ਰਿਹਾ ਆ ਤਾ- ਤਾੜੀਆਂ ਮਾਰ ਕੇ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਸਰਕਾਰ ਨੂੰ ਆਪ ਹੀ ਰਿਜ਼ਾਈਨ ਦੇ ਦੇਣਾ ਚਾਹੀਦਾ। ਸੋ ਇਹੀ ਅਸੀਂ ਇਸੇ ਕਰਕੇ ਪੁਤਲਾ ਫੂਕਿਆ।